ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਦਾ ਮੈਂ ਬਹੁਤ ਵੱਡਾ ਧੰਨਵਾਦ ਕਰਦਾ। ਦੇਖੋ, ਜਿਹੜੇ ਆਪਣੇ ਵੀਡੀਓ ਨੂੰ ਯਾਰ ਸ਼ੇਅਰ ਕਰਦੇ ਆ ਹਨਾ, ਬਾਈ ਬਣ ਕੇ ਯਾਰ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂ ਸਾਰੇ ਕਿਸਾਨ ਭਰਾਵਾਂ ਤੱਕ ਯਾਰ ਆਪਣੀਆਂ ਇਹ ਵੀਡੀਓ ਪਹੁੰਚਣ ਯਾਰ। ਮੇਰਾ ਇਹ ਮਿਥਿਆ ਵਾ ਵੀ ਆਪਾਂ ਹਰੇਕ ਕਿਸਾਨ ਭਰਾ ਨੂੰ ਹਨਾ ਜਾਗਰੂਕ ਕਰਨਾਗਾ। ਕਿਉਂ ਜਾਗਰੂਕ ਯਾਰ, ਦੁਨੀਆ ਤੇ ਬਿਮਾਰੀ ਬਾਈ ਬਹੁਤ ਹੈਗੀ ਯਾਰ। ਆਪਾਂ ਜੇ ਦੇਖੋ ਪੈਸਾ ਬਿਮਾਰੀ ਤੇ ਹੀ ਲਾਈ ਗਏ ਹਨਾ, ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਹੀ ਖਾਈ ਗਏ ਓਨੇ ਪੈਸਿਆਂ ਦੀਆਂ ਯਾਰ, ਤਾਂ ਆਪਣਾ ਇਸ ਦੁਨੀਆ ਤੇ ਆਇਆਂ ਦਾ ਕੋਈ ਫਾਇਦਾ ਨਹੀਂ ਹੈਗਾ ਯਾਰ। ਆਪਾਂ ਇਹ ਦੁਨੀਆ ਤੇ ਕੁਛ ਕਰਕੇ ਚੱਲੀਏ ਯਾਰ। ਹਰੇਕ ਬੰਦੇ ਦਾ ਫਰਜ਼ ਹੁੰਦਾ ਬਾਈ ਕੁਛ ਨਾ ਕੁਛ ਦੁਨੀਆ ਤੇ ਕਰਨ ਦਾ। ਆਪਾਂ ਨੇ ਬਾਈ ਮਲਚਰ ਨਾਲ ਕਣਕ ਬੀਜੀ ਸੀ, ਦੇਖੋ ਫਾਇਦਾ ਤਾਂ ਮੇਰਾ ਹੀ ਆ ਉਹਦੇ ਵਿੱਚ, ਆਮ ਤਾਂ ਕਿਸੇ ਦਾ ਫਾਇਦਾ ਹੈ ਨਹੀਂਗਾ ਹਨਾ। ਮੇਰਾ ਫਾਇਦਾ ਐਂ ਆ ਬਾਈ, ਇਹਦੇ ਤੇ ਘੱਟੋ ਘੱਟ ਦੂਜਾ ਜਿੰਨਾ ਆਪਾਂ ਦੂਜੀ ਕਣਕ ਬੀਜ ਕੇ ਸੁਪਰ ਸੀਡਰ ਵਾਲੀ ਨਾਲੋਂ ਜਾਂ ਆਪਾਂ ਵਾਹ ਕੇ ਬੀਜਦੇ ਹਾਂ, ਉਹਦੇ ਨਾਲੋਂ ਘੱਟੋ ਘੱਟ ਇਹ ਤੇ ਬਾਈ 50% 60% ਖਰਚਾ ਘੱਟ ਹੈਗਾ। ਅੱਧ ਤੋਂ ਜਾਂ ਮਤਲਬ ਜ਼ਿਆਦਾ ਹੀ ਖਰਚਾ ਆਪਾਂ ਕਹਿ ਸਕਦੇ ਹਾਂ ਕਿ ਹੁਣ ਤੱਕ ਦੇਖੋ, ਹੁਣ ਤੱਕ ਮੈਂ ਇਹ ਤੇ ਕੀ ਕਰਿਆ ਯਾਰ ਖਰਚਾ, 4 ਲੀਟਰਾਂ ਨਾਲ ਬਾਈ ਬੀਜੀ ਆ ਮੈਂ, ਪੌਣੀ ਬੋਰੀ ਮੈਂ, ਸਾਡੇ ਇੱਥੇ ਮੀਂਹ ਵਧੀਆ ਪੈ ਗਿਆ ਸੀਗਾ, ਪੌਣੀ ਬੋਰੀ ਮੈਂ ਇਹਦੇ ਤੇ ਯੂਰੀਏ ਦੀ ਪਾਈ ਆ। ਹੋਰ ਮੈਂ ਇਹਦੇ ਤੇ ਹਲੇ ਤੱਕ ਬਾਈ ਜੀ ਇੱਕ ਡੱਕਾ ਵੀ ਨਹੀਂ ਕਰਿਆ। ਮੈਂ ਯਾਰ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਗੱਲ ਕਰਕੇ ਕਹਿਣਾ ਗਾ ਇਹ ਵੀ ਜੇ ਮੈਂ ਇੱਕ ਡੱਕਾ ਵੀ ਇਹਦੇ ਤੇ ਕਰਿਆ ਹੋਵੇ ਯਾਰ। ਬਾਕੀ ਮੇਰਾ ਕਲਾਲਾ ਪਿੰਡ ਹੈਗਾ, ਬਰਨਾਲਾ ਜ਼ਿਲ੍ਹਾ ਗਾ। ਮੇਰੇ ਪਿੰਡ ਆ ਕੇ ਜ਼ੀਰੋ ਲੈਵਲ ਤੇ ਮੇਰੀ ਕਣਕ ਦੇਖ ਲਿਓ ਤੁਸੀਂ, ਫੇਰ ਮੈਨੂੰ ਕਹੋ। ਦੇਖੋ ਐਵੇਂ ਦਾ ਬਾਈ ਕਿਹੋ ਨਾ ਹਨਾ ਵੀ ਯਾਰ ਫੜਾਂ ਮਾਰੀ ਜਾਂਦਾ ਵਿੱਚ ਭਰਾ ਯਾਰ, ਐਵੇਂ ਯਾਰ ਨਿੰਦੀ ਜਾਂਦੇ ਆ। ਦੇਖੋ ਚਲੋ ਨਿੰਦ ਲਓ, ਕੋਈ ਗੱਲ ਨਹੀਂ ਯਾਰ ਹਨਾ, ਨਿੰਦਣਾ ਵਿੱਚ ਬੰਦਿਆਂ ਦਾ ਕੰਮ ਨਿੰਦਣਾ ਹੀ ਹੁੰਦਾ 5-4% ਵਿੱਚ। ਭਰਾ ਯਾਰ ਐਡਾ ਸਹਿਯੋਗ ਦਿੰਦੇ ਨੇ, ਇੰਨਾ ਹੌਸਲਾ ਦਿੰਦੇ ਨੇ ਵੀ ਬਾਈ ਅਸੀਂ ਗਾਹਾਂ ਨੂੰ 10 ਕਿੱਲੇ ਬੀਜਾਂਗੇ, ਅਸੀਂ 5 ਬੀਜਾਂਗੇ ਯਾਰ। ਆਪਣੀਆਂ ਵੀਡੀਓ ਨੂੰ ਬਹੁਤ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਯਾਰ, ਕਿਉਂ ਉਹਨਾਂ ਦੇ ਮਨ ਦੇ ਵਿੱਚ ਯਾਰ ਹੌਸਲਾ ਗਾ ਵੀ ਗਾਹਾਂ ਨੂੰ ਅਸੀਂ ਵੀ ਦੇਖੋ ਬੀਜੀਏ ਹਨਾ। ਮੇਰੇ ਕੋਲੇ ਬਾਈ ਜਿੰਨਾ ਵਾਹਣ ਗਾ ਸਾਰਾ ਹੀ ਮੇਰਾ ਮਲਚਰ ਕੀਤਾ ਹੋਇਆ ਗਾ। ਹੁਣ ਤੱਕ ਕਣਕ ਮੇਰੀ ਦੇਖੋ ਬਿਰਲੀ ਲੱਗਦੀ ਸੀਗੀ, ਪਰ ਅੱਜ ਦੇਖ ਲਓ ਮੇਰੀ ਆਹ ਦਿਖਾ ਦੇ ਕਣਕ, ਆਹ ਦੇਖੋ ਬਈ, ਆਹ ਬੂਝਾ ਗਾ, ਇੱਕ ਇੱਕ ਬੂਝਾ ਗਾ ਆਹ। ਆਹ ਉਰੇ ਨੂੰ ਮਾਰ ਦੇ ਮਾੜਾ ਜਿਹਾ, ਆਹ ਇੱਕ ਬੂਝਾ ਲੈ, ਦੇਖ ਲਓ ਬੂਝੇ ਤੇ ਕਿੰਨਾ, ਆਹ ਥੱਲਿਓਂ ਵੀ ਦੇਖ ਲੈ ਇੱਕ ਬੂਝਾ ਇਹ, 1, 2, 3, 4, 5, 6, 7, 8, ਅੱਠ ਡਾਲ ਨੇ ਹਲੇ ਵਿੱਚੋਂ ਬਾਈ ਫੁੱਟ ਰਹੇ ਨੇ, ਠੀਕ ਆ ਨਾ। ਅੱਠ ਅੱਠ ਡਾਲ ਦੇਖੋ ਹੋਏ ਪਏ ਆ ਇਹ। ਬਾਕੀ ਕਣਕ ਪੂਰੀ ਵਧੀਆ ਕਣਕ, ਚਾਰ ਚੁਫੇਰਾ ਕਣਕ ਦਾ ਪੂਰਾ ਵਧੀਆ ਹੈਗਾ। ਇੱਕ ਦਾਣਾ ਵੀ ਬਾਈ ਜੀ ਇਹਦੇ ਤੇ ਗੁੱਲੀ ਡੰਡੇ ਦਾ ਨਹੀਂ ਹੋਇਆ ਵਾ, ਇੱਕ ਦਾਣਾ ਵੀ। ਕੱਲੀ ਇਹਦੇ ਵਿੱਚ ਆ ਉਹ ਬੇਲ ਜੀ ਹੋ ਗਈ ਯਾਰ, ਜਿਹੜੀ ਪਾਲਕ ਜੀ ਵਾਂਗੂ ਬੇਲ ਜੀ ਨਹੀਂ ਹੁੰਦੀ, ਉਹ ਚੌੜੇ ਜਿਹੇ ਪੱਤੇ ਵਾਲੀ, ਪਤਾ ਨਹੀਂ ਯਾਰ ਕਿਵੇਂ ਜਿੱਥੋਂ ਕਿਤੋਂ ਜਾਂ ਤਾਂ ਮਾੜਾ ਮੋਟਾ ਥੋਂ ਨੰਗਾ ਗਾ ਉੱਥੋਂ ਨਿਕਲ ਆਈ, ਜਾਂ ਊਂ ਵੀ ਪਰਾਲੀ ਦੇ ਵਿੱਚ ਦੀ ਵੀ ਪਤਾ ਨਹੀਂ ਕਿਵੇਂ ਯਾਰ ਉਹ ਬੇਲ ਨਿਕਲ ਆਈ, ਮੈਨੂੰ ਉਹਦੀ ਸਮਝ ਨਹੀਂ ਲੱਗਦੀ ਯਾਰ। ਵੀ ਚੌੜੇ ਪੱਤੇ ਵਾਲੇ ਤਾਂ ਕਹਿੰਦੇ ਹੁੰਦੇ ਚੀਜ਼ ਬਾਹਰ ਨਿਕਲਦੀ ਨਹੀਂ, ਗੁੱਲੀ ਡੰਡਾ ਨਿਕਲਿਆ ਨਹੀਂਗਾ, ਉਹ ਬੇਲ ਜੀ ਯਾਰ ਬਾਹਰ ਆ ਗਈ। ਹੁਣ ਸਾਨੂੰ ਉਹ ਬੇਲ ਦੀ ਬਾਈ ਸਪਰੇਅ ਇਹਦੇ ਤੇ ਜ਼ਰੂਰ ਕਰਨੀ ਪਊ, ਕਿਉਂ ਜੇ ਨਹੀਂ ਕਰਾਂਗੇ ਤਾਂ ਉਹ ਭੱਖੜਾ ਹੀ ਭੱਖੜਾ ਕਣਕ ਦੇ ਵਿੱਚ ਹੋ ਜਾਊਗਾ ਯਾਰ। ਉਹ ਇੱਕ ਮਜਬੂਰੀ ਬਣ ਗਈ ਮੇਰੀ, ਉਹ ਮੈਨੂੰ ਕਰਨੀ ਪਊਗੀ। ਕਿਉਂ ਮੈਂ ਕਹਿ ਸਕਦਾ ਯਾਰ ਮੈਂ ਤਾਂ ਉਹ ਵੀ ਨਹੀਂ ਕਰੀ, ਮੈਨੂੰ ਕਿਹੜਾ ਇੱਥੇ ਕੋਈ ਦੇਖਦਾ ਯਾਰ। ਪਰ ਨਹੀਂ ਯਾਰ, ਮੈਂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਯਾਰ ਇਹ ਰਾਹ ਤੇ ਤੁਰ ਪਿਆ ਬਾਈ, ਜਿੰਨਾ ਚਿਰ ਮੈਂ ਜਿਉਂਦਾ ਰਹੂੰ ਯਾਰ, ਚਾਹੇ ਮੇਰੇ 1 ਕਿੱਲੋ ਕਣਕ ਨਾ ਹੋਵੇ ਯਾਰ, ਮੈਂ ਬਾਈ ਅੱਗ ਨਹੀਂ ਲਾਉਂਦਾ ਹੈਗਾ ਯਾਰ। ਅੱਗ ਮੈਂ ਕੋਈ ਸਰਕਾਰ ਤੋਂ ਡਰਦਾ ਨਹੀਂ ਕਹਿੰਦਾ ਮੈਂ ਵੀ ਮੈਂ ਸਰਕਾਰ ਤੋਂ ਡਰਦਾ ਅੱਗ ਨਹੀਂ ਲਾਉਂਦਾ ਹੈਗਾ। ਜਿੱਥੇ ਹੋਰ ਕਿਸਾਨ ਲਾਉਂਦੇ ਆ ਨਾਲ ਯਾਰ ਮੈਂ ਲਾ ਦੂੰਗਾ, ਮੈਨੂੰ ਕਿਹੜਾ ਕੋਈ ਫਰਕ ਪੈਂਦਾਗਾ। ਮੈਂ ਕਹਿਣਾ ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਧੂੰਆਂ ਮਾੜਾ, ਚਲੋ ਧੂੰਆਂ ਵੀ ਕੁਛ ਨਹੀਂ ਮਾੜਾ ਯਾਰ, ਕਿੱਡੀ ਕੁ ਗੱਲ ਆ ਧੂੰਏ ਦੀ। ਬਾਈ ਜੀ ਆਪਾਂ ਕਿੰਨੇ ਜੀਵ ਫੂਕਦੇ ਆ ਇਹਦੇ ਵਿੱਚ, ਕਿੰਨੇ ਹੀ ਆਪਾਂ ਜੀਵ ਫੂਕਦੇ ਨੇ, ਧਰਤੀ ਨੂੰ ਆਪਾਂ ਫੂਕਦੇ ਆ, ਜਿਹੜੀ ਧਰਤੀ ਦੀ ਉਪਜ ਘਟਦੀ ਆ। 10 ਗੱਟੇ ਮੇਰੇ ਝੋਨੇ ਦੇ ਵਧਿਆ ਬਾਈ ਜੀ, ਜਿਹੜਾ ਪਿਛਲੇ ਸਾਲ ਮੈਂ 1 ਕਿੱਲਾ ਮਲਚਰ ਦਾ ਕਰਿਆ ਸੀ, ਮੇਰੇ 10 ਗੱਟੇ ਉਹਦੇ ਵਿੱਚੋਂ ਝੋਨੇ ਦੇ ਵਧੇ ਸੀ। ਮੈਂ ਤਾਂ ਇਹ ਕਣਕ ਬੀਜੀ ਆ, ਹੋਰ ਮੈਨੂੰ ਕੋਈ ਸ਼ੌਂਕ ਨਹੀਂ। ਹਰੇਕ ਆਪਾਂ ਕਮਾਈ ਨੂੰ ਤੁਰੇ ਫਿਰਦੇ ਆਂਗੇ, ਕੋਈ ਸਿੱਟਦਾ ਕੋਈ ਨਹੀਂ ਫਿਰਦਾ ਹੈਗਾ ਬਾਈ। ਹਰੇਕ ਨੂੰ ਲੋੜ ਆ ਯਾਰ ਪੈਸੇ ਦੀ, ਹਰੇਕ ਨੂੰ ਲੋੜ ਆ। ਇਹ ਨਹੀਂ ਹੈਗਾ ਵੀ ਪੈਸੇ ਬਿਨਾਂ ਕੋਈ ਬੰਦਾ ਮੰਨ ਲਓ ਕਹੇ ਦੇ ਵੀ ਮੈਨੂੰ ਪੈਸੇ ਦੀ ਲੋੜ ਨਹੀਂ ਯਾਰ, ਮੈਂ ਨਹੀਂ ਪੈਸਾ ਲੈਣਾ ਬਾਈ, ਪੈਸੇ ਬਿਨਾਂ ਕਿਸੇ ਦਾ ਨਹੀਂ ਸਰਦਾ ਹੈਗਾ। ਸਭ ਨੂੰ ਪੈਸਾ ਚਾਹੀਦਾ ਯਾਰ, ਪਰ ਆਪਾਂ ਤਕਨੀਕ ਨਾਲ ਕੋਈ ਵੀ ਕੰਮ ਆਪਾਂ ਤਕਨੀਕ ਨਾਲ ਕਰ ਸਕਦੇ ਹਾਂ, ਆਪਾਂ ਖਰਚੇ ਘਟਾ ਸਕਦੇ ਹਾਂ, ਉਪਜ ਜ਼ਿਆਦਾ ਲੈ ਸਕਦੇ ਹਾਂ, ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਆਪਾਂ ਬਾਈ ਸਰਬੱਤ ਦਾ ਭਲਾ ਮੰਗਦੇ ਹਾਂ ਦੇਖੋ ਹਨਾ, ਸਰਬੱਤ ਦਾ ਭਲਾ ਆਪਣੇ ਲਈ ਤਾਂ ਹੀ ਆ ਜੇ ਆਪਾਂ ਦੂਜੇ ਲਈ ਸੋਚਾਂਗੇ। ਦੇਖੋ ਆਪਦੇ ਤਾਂ ਬੱਚੇ ਯਾਰ ਪੰਛੀ ਵੀ ਪਾਲਦੇ ਆ, ਆਪਾਂ ਇਹ ਦੁਨੀਆ ਤਾਂ ਐ ਨਹੀਂ ਪਤਾ ਯਾਰ ਕਿੱਦਣੇ ਆਪਣੀ ਮੌਤ ਹੋ ਜੇ, ਖਾਨੀ ਆਪਣਾ ਜਾਂਦਿਆਂ ਰਾਹ 'ਚ ਮੌਤ ਹੋ ਜੇ। ਬਾਕੀ ਮੈਂ ਤੁਹਾਨੂੰ ਦੱਸਦਾ ਵੀ ਕਲਾਲਾ ਮੇਰਾ ਪਿੰਡ ਆ, ਬਰਨਾਲਾ ਮੇਰਾ ਜ਼ਿਲ੍ਹਾ ਗਾ, 9877047956 ਮੇਰਾ ਨੰਬਰ ਹੈਗਾ। ਬਾਈ ਜੀ ਮੇਰੇ ਨਾਲ ਕਦੋਂ ਵੀ ਕੰਟੈਕਟ ਕਰਕੇ ਮੇਰੇ ਪਿੰਡ ਆ ਕੇ ਜ਼ੀਰੋ ਲੈਵਲ ਤੇ ਦੇਖੋ ਯਾਰ ਮੇਰੀ ਕਣਕ, ਫੇਰ ਮੈਨੂੰ ਕਿਹੋ ਹਨਾ ਵੀ ਗਾਹਾਂ ਨੂੰ ਬਾਈ ਬਣ ਕੇ ਜ਼ਰੂਰ ਆ। ਮੈਨੂੰ ਇਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਹੈਗਾ ਯਾਰ, ਨਾ ਤਾਂ ਮੈਨੂੰ ਕੋਈ ਸਰਕਾਰ ਨੇ ਪ੍ਰੋਫਿਟ ਦੇਣਾ, ਨਾ ਮੈਨੂੰ ਕੋਈ ਊਂ ਪ੍ਰੋਫਿਟ ਆ ਹਨਾ। ਆਪਾਂ ਕਿਸਾਨ ਭਰਾ ਦੇਖੋ ਖਰਚਿਆਂ ਤੋਂ ਬਚ ਸਕਦੇ ਹਾਂ, ਬਾਕੀ ਜਿੰਨਾ ਅਨਾਜ ਪੈਦਾ ਕਰਾਂਗੇ ਅਸੀਂ ਅਨਾਜ ਅੱਗੇ ਵੇਚਣਾਗਾ, ਲੋਕ ਖਾਣਗੇ ਯਾਰ, ਪਰਮਾਤਮਾ ਆਪਾਂ ਨੂੰ ਜ਼ਰੂਰ ਫਲ ਉਹ ਚੀਜ਼ ਦਾ ਦੇਊਗਾ। ਪਰਮਾਤਮਾ ਇੱਕ ਮੇਰੀ ਗੱਲ ਯਾਦ ਰੱਖ ਲਿਓ ਯਾਰ, ਪਰਮਾਤਮਾ ਜ਼ਰੂਰ ਫਲ ਦਿੰਦਾਗਾ। ਜਿਹੜੇ ਭਰਾ ਨਿੰਦਦੇ ਆ ਯਾਰ, ਉਹ ਮੇਰੇ ਬਾਰੇ ਆ ਕੇ, ਮੇਰੇ ਪਿੰਡੋਂ ਮੇਰੇ ਕੰਮਾਂ ਬਾਰੇ ਆ ਕੇ ਦੇਖੋ। ਮੈਂ ਬਾਹਲੀਆਂ ਤਾਂ ਵਡਿਆਈਆਂ ਮਾਰਦਾ ਨਹੀਂ ਹੈਗਾ ਹਨਾ ਵੀ ਮੈਂ ਯਾਰ ਇੱਥੇ ਪੰਪ ਮਾਰੀ ਜਾਵਾਂ, ਹੁਣ ਵਡਿਆਈਆਂ ਮਾਰੀ ਜਾਵਾਂ। ਮੇਰੇ ਪਿੰਡ ਆ ਕੇ ਮੇਰੇ ਬਾਰੇ ਦੇਖੋ ਵੀ ਮੈਂ ਕੀ ਕੀ ਕੰਮ ਕਰਦਾ ਬਾਈ ਜੀ। ਕੱਲਾ ਮੈਂ ਕਣਕ ਦਾ ਕੰਮ ਨਹੀਂ ਕਰਦਾ ਹੈਗਾ, ਠੀਕ ਆ ਨਾ, ਪਰ ਮੈਂ ਵੀਡੀਓ ਦੇ ਵਿੱਚ ਸ਼ੋਅ ਨਹੀਂ ਕਰਦਾ, ਉਹ ਮੇਰੇ ਕੰਮ ਕਰੇ ਫਿਰ ਨੇਹ ਫਲ ਨੇਗੇ ਵੀ ਇੰਨਾ ਨਾ ਵੀਰ ਬਣ ਕੇ ਯਾਰ ਉਹ ਕਰਿਆ ਕਰੋ ਹਨਾ। ਆ ਕੇ ਮੇਰੇ ਪਿੰਡ ਦੇਖੋ ਮੈਨੂੰ ਯਾਰ। ਕਿਸੇ ਵੀ ਬੰਦੇ ਨੂੰ ਯਾਰ ਕੰਮ ਤੋਂ ਰੋਕਣਾ ਤਾਂ ਗਲਤ ਗੱਲ ਹੁੰਦੀ ਆ ਯਾਰ, ਉਹਨੂੰ ਸਮਾਂ ਦੀ ਹੌਸਲਾ ਦਿਓ ਯਾਰ ਬੰਦੇ ਨੂੰ ਵੀ ਹਾਂ ਬਾਈ ਠੀਕ ਆ ਯਾਰ, ਅੱਗੇ ਨੂੰ ਵੀਰ ਬਣ ਕੇ ਜ਼ਰੂਰ ਕਿੱਲਾ 2 ਕਿੱਲੇ ਜ਼ਰੂਰ ਬੀਜ ਲਓ, ਖਰਚਿਆਂ ਤੋਂ ਬਚ ਜਾਓਗੇ, ਸਾਰੇ ਕੰਮਾਂ ਤੋਂ ਬਚ ਜਾਓਗੇ। ਜ਼ੋਰ ਆ ਹੁਣ ਇਸ ਟਾਈਮ ਸਨਕੋਰ ਪਾਉਣ ਦਾ ਬਾਈ ਜੀ, ਸਨਕੋਰ ਜੇ ਮਾੜੀ ਮੋਟੀ ਭੋਰਾ ਵੱਧ ਪੈਗੀ ਤਾਂ ਉਹ ਕਣਕ ਨੂੰ ਧੱਕ ਦਿੰਦੀ ਆ। ਉਦੋਂ ਬਾਅਦ ਆਪਾਂ ਪ੍ਰੋਡਕਟ ਪਾਈ ਜਾਂਦੇ ਆਗੇ, ਚਾਰ ਚਾਰ ਪੰਜ ਪੰਜ ਬੋਰੀਆਂ ਤੋਂ ਘੱਟ ਕਣਕ ਨਹੀਂ ਹੁੰਦੀ। ਮੇਰੀ ਖੁਦ ਯਾਰ ਚਾਰ ਚਾਰ ਪੰਜ ਪੰਜ ਬੋਰੀਆਂ ਮੈਂ ਕਣਕ ਦੀਆਂ ਯੂਰੀਏ ਦੀਆਂ ਪਾਉਂਦਾ ਰਿਹਾ ਕਣਕ ਤੇ, ਵੀ ਹੋਰਾਂ ਦੀ ਫਿਰ ਕਿਵੇਂ ਹੋ ਜਾਣਗੀਆਂ। ਮੇਰਾ ਝੋਟੇ ਦੇ ਸਿਰ ਵਰਗਾ ਯਾਰ ਵਾਹਣ ਗਾ, ਡੰਜ ਕਾਲੀ ਨਾਗ ਵਰਗੀ ਕਣਕ ਖੜੀ ਆ। ਆਹ ਦੇਖ ਸਕਦੇ ਹੋ ਤੁਸੀਂ ਸਾਰੇ ਦਾ ਸਾਰਾ ਵਾਹਣ ਮੇਰਾ ਮਲਚਰ ਕਰਿਆ ਹੋਇਆ ਹੈਗਾ, ਕਿਸੇ ਪਾਸੋਂ ਕਣਕ ਇੱਕ ਭੋਰਾ ਵੀ ਨਹੀਂ, ਹਲੇ ਇਹ ਕਣਕ ਪਾਟ ਰਹੀ ਆ। ਪਹਿਲਾਂ ਲੱਗਦੀ ਸੀ ਬਿਰਲੀ ਇਹ, ਉਹ ਬਾਈ ਬਿਰਲੀ ਨਹੀਂ ਰਹਿੰਦੀ ਹੁੰਦੀ, ਇਹ ਬੂਝਾ ਬਣਾ ਲੈਂਦੀ ਆ ਕਣਕ, ਕਿਉਂ ਜੇ ਬਾਹਲਾ ਜ਼ਿਆਦਾ ਬੀ ਪਾ ਦਿੰਦੇ ਇਹ 'ਚ ਤਾਂ ਇਹ ਕਣਕ ਖਰਾਬ ਹੋ ਜਾਂਦੀ ਆ ਯਾਰ, ਕਿਉਂ ਸੰਘਣੀ ਫਿਰ ਬਾਹਲੀ ਹੋ ਜਾਂਦੀ ਨੇ, ਬੂਝਾ ਬਹੁਤ ਬਣਾਉਣਾ ਹੁੰਦਾ ਗਾ, ਗਰੋਥ ਕਰਨਾ ਹੁੰਦਾ। ਇੱਕ ਹੋਰ ਆ, ਇਹ ਬਾਈ ਜੀ ਕਣਕ ਡਿੱਗਦੀ ਨਹੀਂ ਹੈਗੀ। ਜੇ ਕਿਸੇ ਭਰਾ ਦੇ ਮਨ 'ਚ ਹੋਵੇ ਡਿੱਗੂਗੀ, ਕਿਉਂ ਡਿੱਗੂ ਕਿਵੇਂ? ਜਿਹੜੇ ਮਗਰੋਂ ਦੋ ਪਾਣੀ ਲੱਗਦੇ ਆ ਕਿਸਾਨਾਂ ਦੇ, ਉਹ ਬਾਈ ਜੀ ਇਹਨੂੰ ਮਗਰਲੇ ਦੋਨੇ ਪਾਣੀ ਨਹੀਂ ਲੱਗਦੇ ਹੈਗੇ, ਇਹਨੂੰ ਇੱਕੋ ਹੀ ਪਾਣੀ ਲੱਗਦਾ ਗਾ।
ਬਾਕੀ ਜੇ ਪਾਣੀ ਲਾਉਂਦਾ ਤੋਂ ਵੀ ਚਾਹੇ ਹਵਾ ਆ ਜੇ, ਜਦੋਂ ਊਂ ਯਾਰ ਝੱਖੜ ਆ ਗਿਆ, ਝੱਖੜ ਦਾ ਦੇਖੋ ਸਿੱਟ ਹੀ ਦੇਊਗਾ ਯਾਰ ਹਨਾ, ਝੱਖੜ ਦਾ ਸਿੱਟ ਸਿੱਟ ਦਿੰਦਾ ਹੈਗਾ ਯਾਰ। ਇਹਦਾ ਕਣਕ ਆ ਫੇਰ ਯਾਰ ਆਮ ਖੜੀ, ਪਰ ਆਮ ਦਰਮਿਆਨੀ ਹਵਾ ਹੁਵਾ ਨਾਲ ਆਮ ਜਿਵੇਂ ਕਣਕਾਂ ਦੂਜੀਆਂ ਡਿੱਗ ਪੈਂਦੀਆਂ ਨੇ, ਕਣਕ ਨਹੀਂ ਡਿੱਗਦੀ ਹੈਗੀ ਬਾਈ ਜੀ ਇਹ। ਤੇ ਮੇਰੀ ਹੁਣ ਉਹ ਬੰਦਿਆਂ ਨੂੰ ਸੱਦਾ ਹੀ ਆ ਬਾਈ ਬਣ ਕੇ ਵੀ ਮੇਰੇ ਪਿੰਡ ਜ਼ਰੂਰ ਪਹੁੰਚ ਕੇ ਯਾਰ ਮੇਰੀ ਕਣਕ ਹੁਣ ਦੇਖ ਕੇ ਜਾਇਓ ਯਾਰ।